ਭਾਰਤ ਦੇ ਪ੍ਰਮੁੱਖ ਜਨਤਕ ਖੇਤਰ ਦੇ ਬੈਂਕਾਂ ਵਿੱਚੋਂ ਇੱਕ ਪੰਜਾਬ ਨੈਸ਼ਨਲ ਬੈਂਕ ਨੇ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਇੱਕ ਸਮਝੌਤਾ ਪੱਤਰ ਐਮ ਓ ਯੂ 'ਤੇ ਹਸਤਾਖਰ ਕੀਤੇ, ਜਿਸ ਵਿੱਚ ਐਸਜੀਪੀਸੀ ਕਰਮਚਾਰੀਆਂ ਨੂੰ ਅਨੁਕੂਲਿਤ ਪੀਐਨਬੀ ਤਨਖਾਹ ਖਾਤਾ ਉਤਪਾਦ ਪੇਸ਼ ਕੀਤੇ ਜਾਣਗੇ। ਇਸ ਸਹਿਯੋਗ ਤਹਿਤ ਐਸਜੀਪੀਸੀ ਕਰਮਚਾਰੀਆਂ ਨੂੰ ਇੱਕ ਵਿਸ਼ੇਸ਼ ਤੌਰ 'ਤੇ ਤਿਆਰ ਕੀਤਾ ਗਿਆ ਪੀਐਨਬੀ ਤਨਖਾਹ ਖਾਤਾ ਪੇਸ਼ ਕੀਤਾ ਜਾਵੇਗਾ, ਜੋ ਕਿ ਵਿੱਤੀ ਸੁਰੱਖਿਆ, ਸੀਮਾ ਸੁਰੱਖਿਆ ਅਤੇ ਡਿਜੀਟਲ ਬੈਂਕਿੰਗ ਵਿਸ਼ੇਸ਼ਤਾ ਨਾਲ ਪੂਰਾ ਪੈਕੇਜ ਪੇਸ਼ ਕਰੇਗਾ। ਇਸ ਪੇਸ਼ਕਸ਼ ਦਾ ਮੁੱਖ ਨੁਕਤੇ ਹਨ: ਮਜ਼ਬੂਤ ਵਿੱਤੀ ਸੁਰੱਖਿਆ। ਪੀਐਨਬੀ ਤਨਖਾਹ ਖਾਤਾ ਉੱਚ ਮੁੱਲ ਵਾਲਾ ਵਿਆਪਕ ਨਿੱਜੀ ਦੁਰਘਟਨਾ ਅਤੇ ਸਥਾਈ ਕੁੱਲ ਅਪੰਗਤਾ ਬੀਮਾ ਕਵਰ ਪ੍ਰਦਾਨ ਕਰਦਾ ਹੈ, ਜੋ ਕਰਮਚਾਰੀਆਂ ਅਤੇ ਉਹਨਾਂ ਦੇ ਪਰਿਵਾਰ ਲਈ ਅਣਕਿਆਸੀਆਂ ਘਟਨਾਵਾਂ ਤੋਂ ਮਜ਼ਬੂਤ ਵਿੱਤੀ ਸੁਰੱਖਿਆ ਨੂੰ ਯਕੀਨੀ ਬਣਾਉਂਦਾ ਹੈ। ਐਮਓਯੂ ਹਸਤਾਖਰ ਸਮਾਰੋਹ ਵਿੱਚ ਸ਼੍ਰੀ ਅਮਿਤਾਭ ਆਨੰਦ, ਜ਼ੋਨਲ ਮੈਨੇਜਰ, ਸ਼੍ਰੀ ਕ੍ਰਿਸ਼ਨ ਕੁਮਾਰ, ਸਰਕਲ ਹੈੱਡ ਅੰਮ੍ਰਿਤਸਰ ਅਤੇ ਐਸਜੀਪੀਸੀ ਦੀ ਨੁਮਾਇੰਦਗੀ ਕਰਨ ਵਾਲੇ ਸਰਦਾਰ ਪ੍ਰਤਾਪ ਸਿੰਘ, ਪੰਜਾਬ ਨੈਸ਼ਨਲ ਬੈਂਕ ਅਤੇ ਐਸਜੀਪੀਸੀ ਦੇ ਹੋਰ ਸੀਨੀਅਰ ਅਧਿਕਾਰੀ ਨੇ ਵੀ ਸ਼ਿਰਕਤ ਕੀਤੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੈਲਰੀ ਅਕਾਊਂਟ ਜਿਹੜੇ ਉਹ ਪਹਿਲਾਂ ਐਸ ਬੀ I ਅਤੇ ਐਚ ਡੀ ਐਫ ਸੀ ਚੱਲ ਰਹੇ ਸਨ। ਸਾਨੂੰ ਹੁੰਦਾ ਕਿ ਮੁਲਾਜ਼ਮਾਂ ਨੂੰ ਵੱਧ ਤੋਂ ਵੱਧ ਜਿਹੜੀ ਸਹੂਲਤ ਬੈਂਕ ਦੇ ਸਕਦੀ ਹੈ, ਉਹਨਾਂ ਨਾਲ ਐਮ ਓ you sign ਕੀਤਾ ਜਾਵੇ। ਪੰਜਾਬ ਨੈਸ਼ਨਲ ਬੈਂਕ ਵੱਲੋਂ ਮੁਲਾਜ਼ਮਾਂ ਨੂੰ ਸੈਲਰੀ ਅਕਾਊਂਟ ਦੇ ਵਜੋਂ ਕਾਫੀ ਸਹੂਲਤਾਂ ਦਿੱਤੀਆਂ ਗਈਆਂ ਨੇ। ਐਕਸੀਡੈਂਟਲ ਇੰਸ਼ੋਰੈਂਸ, ਦੂਜੀ ਡੈਥ ਇੰਸ਼ੋਰੈਂਸ, ਹੋਰ ਵੀ ਕਾਫੀ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਨੇ। ਇਸ ਕਰਕੇ ਅੱਜ ਪੰਜਾਬ ਨੈਸ਼ਨਲ ਬੈਂਕ ਦੇ ਉੱਚ ਅਧਿਕਾਰੀ ਜਿਹੜੇ ਉਹ ਇੱਥੇ ਪਹੁੰਚੇ ਨੇ। ਮੈਂ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੀ ਟੀਮ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ ਅਤੇ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕਰਦਾ, ਗੁਰੂ ਮਹਾਰਾਜ ਇਹ ਜਿਹੜਾ ਅਸੀਂ ਅੱਜ ਐਮ ਓ you sign ਕੀਤਾ ਆ, ਇਹ ਜਿਹੜਾ ਕਾਮਯਾਬ ਹੋਵੇ, ਸਾਡੇ ਮੁਲਾਜ਼ਮਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲਣ ਅਤੇ ਬੈਂਕ ਜਿਹੜੀ ਆ ਇਹ ਵੱਧ ਤੋਂ ਵੱਧ ਤਰੱਕੀਆਂ ਕਰੇ ਅਤੇ ਇਸੇ ਹੀ ਤਰ੍ਹਾਂ ਮੁਲਾਜ਼ਮਾਂ ਨੂੰ ਇਹ ਸਹੂਲਤ ਦਿੰਦੀ ਰਹੇ।
ਕਿੰਨੇ ਕੁ ਅਕਾਊਂਟ ਜਿਹੜੇ ਖੁੱਲ੍ਹੇ?
ਇਹਨੇ ਸ਼ੁਰੂ ਕਰਨੇ ਆ, ਅੱਜ ਐਮ ਓ you sign ਕੀਤਾ, ਇਸ ਤੋਂ ਬਾਅਦ ਮੁਲਾਜ਼ਮਾਂ ਨੂੰ ਅਸੀਂ ਚਿੱਠੀਆਂ ਕੱਢਾਂਗੇ, ਸਰਕੂਲਰ ਕਰਾਂਗੇ ਸਾਰੇ ਹੀ ਪੰਜਾਬ ਦੇ ਗੁਰਦੁਆਰਾ ਸਾਹਿਬਾਨ, ਸਕੂਲ, ਕਾਲਜ, ਕਿ ਜਿਹਨੇ ਜਿਹਨੇ ਵੀ ਸੈਲਰੀ ਅਕਾਊਂਟ ਖੁਲ੍ਹਾਉਣਾ ਉਹ ਇਹਨਾਂ ਬੈਂਕ 'ਚ ਖੁਲ੍ਹਾ ਸਕਦਾ, ਕਿਉਂਕਿ ਜ- ਮੁਲਾਜ਼ਮ ਨੂੰ ਜਿੰਨੀ ਸਹੂਲਤ ਵੱਧ ਤੋਂ ਵੱਧ ਮਿਲ ਸਕਦੀ ਆ, ਸਾਡੀ ਕੋਸ਼ਿਸ਼ ਹੈ ਕਿ ਉਨੀ ਵੱਧ ਤੋਂ ਵੱਧ ਸਹੂਲਤ ਮੁਲਾਜ਼ਮ ਨੂੰ ਦਿੱਤੀ ਜਾ ਸਕੇ।
ਹੂੰ
ਕਿਉਂਕਿ ਪਹਿਲਾਂ ਵੀ ਸਾਡੇ ਸੈਲਰੀ ਅਕਾਊਂਟ ਚੱਲਦੇ ਸੀ, ਜੇ ਕੋਈ ਮੁਲਾਜ਼ਮ ਨੂੰ ਕੁਝ ਕੋਈ ਇੰਸੀਡੈਂਟ ਵਾਪਰ ਜਾਂਦਾ ਸੀ, ਉਹਨੂੰ ਕੋਈ ਸਹੂਲਤ ਨਹੀਂ ਸੀ ਮਿਲਦੀ।
ਹੂੰ ਹੂੰ
ਅਤੇ ਪਿਛਲੇ ਸਮੇਂ ਤੋਂ ਮਾਨਯੋਗ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਵੱਲੋਂ ਅਤੇ ਸਰਦਾਰ ਸਤਬੀਰ ਸਿੰਘ ਜੀ ਸਾਡੇ ਓ ਐਸ ਡੀ ਨੇ ਪ੍ਰਧਾਨ ਸਾਹਿਬ ਦੇ, ਇਹਨਾਂ ਵੱਲੋਂ ਕੀਤੇ ਕੋਸ਼ਿਸ਼ਾਂ ਕੀ- ਕੀਤੀਆਂ ਕੋਸ਼ਿਸ਼ਾਂ ਸਦਕਾ ਜਿਹੜੇ ਇਹ ਅਸੀਂ ਐਮ ਓ ਯੂ ਪਹਿਲਾਂ ਵੀ ਸਾਈਨ ਕੀਤੇ ਸੀ, ਅੱਜ ਨਵੇਂ ਸਿਰਿਓਂ ਜਿਹੜਾ ਪੰਜਾਬ ਨੈਸ਼ਨਲ ਬੈਂਕ ਨਾਲ ਐਮ ਓ ਯੂ ਨੂੰ ਸਾਈਨ ਕੀਤਾ ਆ, ਤਾਂ ਜੋ ਮੁਲਾਜ਼ਮਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲ ਸਕਣ, ਕਿਉਂਕਿ ਕਈ ਵਾਰ ਮੁਲਾਜ਼ਮ ਦੀ ਡੈਥ ਹੋ ਜਾਂਦੀ ਆ ਅਤੇ ਮਗਰੋਂ ਪਰਿਵਾਰ ਲਈ ਬਹੁਤ ਮੁਸ਼ਕਲ ਪੇਸ਼ ਆਉਂਦੀ ਹੈ। ਅਤੇ ਕਿਉਂਕਿ ਜਦੋਂ ਕੋਈ ਮੁਲਾਜ਼ਮ ਮਰ ਜਾਂਦਾ ਹੈ ਤਾਂ ਉਹ ਪਰਿਵਾਰ ਨੂੰ ਦਿੱਕਤਾਂ ਆਉਣ ਕਾਰਨ ਜਿਹੜੀ ਉਹਨੂੰ ਸਹੂਲਤ ਮਿਲਣੀ ਚਾਹੀਦੀ ਆ, ਉਹ ਬੈਂਕਾਂ ਦੇ ਰਹੀਆਂ ਨੇ। ਇਹ ਕਰਕੇ ਇਹਨਾਂ ਨਾਲ ਜਿਹੜਾ ਉਹ ਐਮ ਓ you sign ਕੀਤਾ ਗਿਆ। ਜੇ ਕਿਸੇ ਮੁਲਾਜ਼ਮ ਦੀ ਕੋਈ ਇੰਸੀਡੈਂਟ ਵਾਪਰ ਜਾਂਦਾ, ਉਹਦੀ ਦੇਖਭਾਲ ਲਈ, ਉਹਦੇ ਪਰਿਵਾਰ ਦੀ ਦੇਖਭਾਲ ਲਈ ਜਿਹੜਾ ਉਹ ਵੱਧ ਤੋਂ ਵੱਧ ਜਿਹੜੀ ਉਹ ਸਹਾਇਤਾ ਮਿਲ ਸਕਦੀ।
मैं अमृताभ आनंद, zonal manager, पंजाब नेशनल बैंक Amritsar zone का। आज बड़े खुशी की बात है कि एस जी पी सी के सहयोग से आज पंजाब नेशनल बैंक एक अधिकृत रूप से जो इनके गुरुद्वारे प्रबंधक कमेटी के अंडर में जितने भी स्कूल, कॉलेज, हॉस्पिटल वगैरह हैं, उनके सैलरी अकाउंट हम लोगों को के लिए हम लोग ऑथराइज हो गए हैं। और ये हम लोग के आज जो एम ओ यू हुआ है, इससे जितने भी यहाँ के स्टाफ होंगे, उनके लिए हम लोग एक स्पेशलाइज्ड सैलरी अकाउंट बना करके दिए हैं, जिसमें सुविधाएं काफ़ी सारी हैं। अकाउंट में जो एक बहुत बड़ा जो इन लोगों का ये था कि इसमें इंश्योरेंस की अच्छी कवरेज होनी चाहिए, तो इनके नीड के हिसाब से जो रिक्वायरमेंट है, हम लोग कस्टमाइज़ करके पूरे प्रोडक्ट को दिए हैं। और ये दिस ये प्रोडक्ट जो है, ये सबसे बढ़िया है मार्केट में, इससे बढ़िया कोई प्रोडक्ट है नहीं। तो हम लोगों के लिए बहुत हर्ष का विषय है, क्योंकि इस साल के शुरू में, फाइनेंशियल ईयर के शुरू में यहाँ पे जो गुरुद्वारा स्वर्ण मंदिर के परिसर में हम लोगों ने अपने नए अपने ब्रांच का जो विस्तार किया था और उसे रेनोवेट करके इनॉग्रेट किया था, और उसमें एक ये दूसरी कड़ी में है ये हम लोगों का जो एम ओ यू आज साइन हुआ है। सो आने वाले दिनों में we expect many many more such association with the S G P C, और दोनों मिल कर के, एस जी पी सी और पंजाब नेशनल बैंक मिल कर के पंजाब के लोगों का हम लोग के हम लोग सेवा करेंगे और भी अच्छी तरीके से सेवा करेंगे।
सर, कितने का अकाउंट है लगभग खुलने की?
देखिए, यहाँ पर जहाँ जैसा कि हमारे एस जी पी सी के पदाधिकारी ने अभी आपको बताया कि पूरे पंजाब में जितने स्कूल हैं, जितने कॉलेजेस हैं, हॉस्पिटल्स हैं और भी जो भी संस्थाएं हैं, गुरुद्वारे हैं, ये ये सारे जितने इनके एम्प्लॉय हैं, इनका अकाउंट हमारे यहाँ खुलना है। ओवर पीरियड ऑफ टाइम धीरे धीरे करके खुलेगा।
मैं कृष्ण कुमार अमृतसर सर्किल का सर्किल हेड बोल रहा हूँ। बहुत ही गर्व के साथ आज बहुत खुशी हो रही है कि श्री गुरुद्वारा प्रबंधक कमेटी ने हमें ये मौका दिया है कि हम जो संगत हैं, जो भक्त हैं, जो जो सब लोग हैं, उनको सेवा कर सकें। और आज प्रताप सिंह जी के सौजन्य से हम दोनों ने एम ओ you sign किया है। और जैसे जी एम साहब ने बताया, ये जो स्कीम है और जो अकाउंट्स हैं, हमने स्पेशली क्यूरेटेड कराया है for S G P C members, because हमारे पास सैलरी की बहुत सारी स्कीम्स हैं, बट जो यहाँ पे डिमांड थी, जिसमें बड़े से बड़े पदाधिकारी हैं वो और जो छोटे से छोटे भी पदाधिकारी हैं, सबको एक अच्छी सुविधा मिले, अच्छी इंश्योरेंस की फैसिलिटी मिले, अच्छे सारे फीचर्स मिले, उसके लिए हेड ऑफिस से बात करके बहुत मेहनत से हमने ये करवाया है। और I am sure कि ये एक बहुत ही अच्छा प्रोडक्ट होगा सबके लिए। और मैं सबसे रिक्वेस्ट करूंगा, जो भी मेंबर्स हैं, इसमें खाता खुलवाएं, सर्विसेज का आनंद लें। गोल्डन टेम्पल में हमारी ब्रांच है, हरप्रीत जी हमारे ब्रांच मैनेजर हैं, इन्होंने बहुत मेहनत किया है, पूरी टीम ने मेहनत किया है। तो बहुत बहुत धन्यवाद एस जी पी सी के मेंबर्स लोगों का और पी एन बी के भी जिन्होंने इसमें सहयोग किया है, जी एम साहब का बहुत बहुत धन्यवाद।